ਤੇ ਆਪਾਂ ਆ ਗਏ ਸਟੇਸ਼ਨ ਦੇ ਅੰਦਰ ਤੇ ਉਹੀ ਕੰਮ ਹੋ ਗਿਆ ਜਿਹੜਾ ਡਰ ਤੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਆਏ ਹੋਏ ਸੀ ਗਵਾਲੀਅਰ, ਜਿਵੇਂ ਤੁਹਾਨੂੰ ਪਤਾ ਹੀ, ਤੁਸੀਂ ਪਿਛਲੀ ਵੀਡੀਓ ਦੇਖੀ ਹੋਣੀ ਆ। ਤੇ ਹੁਣ ਆਪਾਂ ਇੱਥੋਂ ਚੱਲਣ ਲੱਗੇ ਆ ਵਾਪਸੀ ਪੰਜਾਬ ਨੂੰ ਤੇ ਆਪਾਂ ਚੱਲਦੇ ਹਾਂ। ਤੇ ਆਪਣੀ ਟਿਕਟ ਆ ਜਿਹੜੀ ਟ੍ਰੇਨ ਦੀ ਹਜੇ ਤੱਕ ਕਨਫਰਮ ਨਹੀਂ ਹੋਈ, ਦੇਖਦੇ ਹਾਂ ਪਹਿਲਾਂ ਜਾ ਕੇ, ਜੇ ਟਿਕਟ ਕਨਫਰਮ ਹੋ ਗਈ ਫਿਰ ਆਪਾਂ ਟ੍ਰੇਨ ਜਾਵਾਂਗੇ, ਨਹੀਂ ਫਿਰ ਬੱਸ ਦਾ ਦੇਖਦੇ ਹਾਂ। ਤੇ ਹੁਣ ਆਪਾਂ ਇੱਥੋਂ ਚੱਲਦੇ ਹਾਂ ਤੇ ਆਹ ਆਪਾਂ ਨੂੰ ਕਮਰਾ ਮਿਲਿਆ ਹੋਇਆ ਸੀ। ਤੇ ਹੁਣ ਠੀਕ ਆ ਜੀ, ਹੁਣ ਆਪਾਂ ਚੱਲਦੇ ਹਾਂ, ਬੈਗ ਬੂਗ ਆਪਣੇ ਪੈਕ ਨੇ ਤੇ ਹੁਣ ਚੱਲਣ ਲੱਗੇ ਹਾਂ ਤੇ ਫਿਰ ਮਿਲਦੇ ਹਾਂ ਤੁਹਾਨੂੰ। ਦੇਖਦੇ ਹਾਂ ਟ੍ਰੇਨ ਦਾ ਕੀ ਹੁੰਦਾ, ਜੇ ਕਨਫਰਮ ਹੁੰਦੀ ਹੈ ਕਿ ਨਹੀਂ ਹੁੰਦੀ, ਨਹੀਂ ਫਿਰ ਬੱਸ ਜਾਣਾ ਪਊਗਾ ਤੇ ਬੱਸ ਫਿਰ ਸ਼ਾਇਦ ਦਿੱਲੀ ਤੱਕ ਜਾਣਾ ਪਵੇ। ਬਾਕੀ ਦੇਖਦੇ ਹਾਂ ਕਿਵੇਂ ਦਾ ਸਫ਼ਰ ਹੁੰਦਾ, ਤੁਹਾਨੂੰ ਅੱਗੇ ਸਾਰਾ ਸ਼ੇਅਰ ਕਰਾਂਗੇ ਤੁਹਾਡੇ ਨਾਲ। ਲਓ ਜੀ, ਆਪਾਂ ਚੱਲਣ ਲੱਗੇ ਹਾਂ ਗੁਰਦੁਆਰਾ ਸਾਹਿਬ ਤੋਂ ਹੁਣ। ਤੇ ਹੁਣ ਦੇਖਦੇ ਹਾਂ, ਪਰ ਹਜੇ ਤੱਕ ਇੱਕ ਟਿਕਟ ਕਨਫਰਮ ਹੋਈ, ਇੱਕ ਹੋਈ ਨਹੀਂ। ਦੇਖਦੇ ਹਾਂ ਵੀ ਕਿਵੇਂ ਜਾ ਹੋਊਗਾ, ਨਹੀਂ ਫਿਰ ਬੱਸ ਜਾਣਾ ਪੈਣਾ। ਬਾਕੀ ਚਲੋ ਦੇਖਦੇ ਹਾਂ ਜਿਵੇਂ ਬਣਦਾ। ਆਪਾਂ ਹੁਣ ਨੀਚੇ ਨੂੰ ਜਾ ਰਹੇ ਹਾਂ ਕਿਉਂਕਿ ਗੁਰਦੁਆਰਾ ਸਾਹਿਬ ਕਾਫੀ ਉੱਚੀ ਜਗ੍ਹਾ ਤੇ ਬਣਿਆ ਹੋਇਆ। ਤੇ ਹੁਣ ਆਪਾਂ ਨੀਚੇ ਜਾ ਰਹੇ ਹਾਂ, 1.5 ਕਿਲੋਮੀਟਰ ਆਪਾਂ ਨੂੰ ਤੁਰਨਾ ਪੈਣਾ ਹੈ ਨਾ।
1.5 ਕਿਲੋਮੀਟਰ ਤੇ ਥੱਲੇ ਆਟੋ ਮਿਲ ਜਾਣਾ ਜਾ ਕੇ।
ਹਾਂ, ਉੱਥੋਂ ਫਿਰ ਨੀਚੇ ਆਟੋ ਮਿਲ ਜਾਂਦਾ ਤੇ ਬਾਕੀ ਫਿਰ ਦੇਖਦੇ ਹਾਂ। ਅਜੇ ਤੱਕ ਟਿਕਟ ਨਹੀਂ ਕਨਫਰਮ ਹੋਈ, ਦੇਖਦੇ ਹਾਂ ਕੀ ਬਣਦਾ, ਕਿਵੇਂ ਜਾਊਗਾ, ਨਹੀਂ ਫਿਰ ਬੱਸ ਜਾਵਾਂਗੇ। ਚੱਲ ਬਾਕੀ ਦੇਖਦੇ ਹਾਂ।
ਔਖਾ, ਪਰ ਉੱਪਰ ਚੜ੍ਹਨਾ ਤੁਰ ਕੇ ਬਹੁਤ ਔਖਾ। ਤੇ ਹੁਣ ਤਾਂ ਜ਼ੋਰ ਨਹੀਂ ਲੱਗ ਰਿਹਾ, ਥੱਲੇ ਨੂੰ ਜਾ ਰਹੇ ਹਾਂ। ਕਾਫੀ ਉਚਾਈ ਤੇ ਪੈ ਜਾਂਦੇ ਨੇ ਗੁਰਦੁਆਰਾ ਸਾਹਿਬ ਤੇ ਕਿਲ੍ਹਾ। ਬਾਕੀ ਰਾਹ 'ਚ ਤੁਹਾਨੂੰ ਘਾਟੀ ਵੀ ਦਿਖਾਵਾਂਗੇ, ਇਹ ਸਾਰੀ ਜਿਹੜੇ ਉੱਚੇ ਉੱਚੇ ਪਹਾੜ ਨੇ ਸਾਰੀ ਦਿਖਾਵਾਂਗੇ ਆਲਾ ਦੁਆਲਾ।
ਐਵੇਂ ਦਾ ਰਸਤਾ ਜਿੱਥੋਂ ਆਪਾਂ ਨੀਚੇ ਉਤਰ ਰਹੇ ਹਾਂ ਤੇ ਨੀਚੇ ਉਤਰਨਾ ਸੌਖਾ ਤੇ ਚੜ੍ਹਨਾ ਤਾਂ ਫਿਰ ਤੁਹਾਨੂੰ ਪਤਾ ਹੀ ਆ ਬਹੁਤ ਔਖਾ, ਚੜ੍ਹਾਈ ਕਾਫੀ ਆ। ਤੇ ਐਵੇਂ ਆਲੇ ਦੁਆਲੇ ਸਾਰਾ। ਇਹ ਸਾਰਾ ਐਵੇਂ ਦਾ ਆਲੇ ਦੁਆਲੇ ਪਹਾੜ ਤੇ ਆਪਾਂ ਹੁਣ ਜਾ ਰਹੇ ਹਾਂ ਨੀਚੇ ਨੂੰ। ਤੇ ਹੁਣ ਆਪਾਂ ਤੁਹਾਨੂੰ ਨੀਚੇ ਜਾ ਕੇ ਮਿਲਦੇ ਹਾਂ। ਤੇ ਕਾਫੀ ਆਪਾਂ ਨੀਚੇ ਆ ਗਏ ਇਦਾਂ ਦਾ ਬਿਲਕੁਲ। ਹਲੇ ਵੀ ਆਪਾਂ ਹੋਰ ਨੀਚੇ ਜਾਣਾ ਥੋੜਾ ਜਿਹਾ। ਤੇ ਹਲੇ ਆਪਾਂ ਨੀਚੇ ਨੂੰ ਜਾ ਰਹੇ ਹਾਂ, ਹੋਰ ਨੀਚੇ ਜਾਣਾ ਹਜੇ। ਤੇ ਆਪਾਂ ਕਾਫੀ ਨੀਚੇ ਆ ਗਏ, ਦੇਖੋ।
ਆਪਾਂ ਨੀਚੇ ਪਹੁੰਚ ਗਏ ਤੇ ਹੁਣ ਇੱਥੋਂ ਦੇਖਦੇ ਹਾਂ ਆਟੋ ਵਗੈਰਾ ਤੇ ਫਿਰ ਆਪਾਂ ਚੱਲਦੇ ਹਾਂ ਸਟੇਸ਼ਨ ਤੇ। ਇੱਧਰੋਂ ਆਪਾਂ ਆਏ ਹਾਂ, ਆਪਾਂ ਆਟੋ ਲੈ ਕੇ ਸਟੇਸ਼ਨ ਤੇ ਪਹੁੰਚ ਗਏ ਤੇ 25-25 ਰੁਪਏ ਆਪਾਂ ਆਟੋ ਵਾਲਿਆਂ ਨੂੰ ਦਿੱਤੇ ਆ, 50 ਰੁਪਏ 'ਚ ਆਪਾਂ ਸਟੇਸ਼ਨ ਤੇ ਪਹੁੰਚ ਗਏ। ਤੇ ਹੁਣ ਟਿਕਟ ਦੇਖਦੇ ਹਾਂ, ਇੱਕ ਕਨਫਰਮ ਹੋ ਗਈ, ਇੱਕ ਹੋਈ ਨਹੀਂ, ਨਹੀਂ ਫਿਰ ਕੈਂਸਲ ਕਰਾਉਣੀ ਪੈਣੀ ਆ। ਆਪਾਂ ਸਟੇਸ਼ਨ ਤੇ ਆ ਗਏ ਤੇ ਫਿਰ ਦੇਖਦੇ ਹਾਂ ਹੁਣ ਕੀ ਬਣਦਾ। ਤੇ ਆਪਾਂ ਆ ਗਏ ਸਟੇਸ਼ਨ ਦੇ ਅੰਦਰ। ਇੱਧਰੋਂ ਆਪਣੀ ਟ੍ਰੇਨ ਆਉਣੀ ਆ, ਪਰ ਹੁਣ ਪਤਾ ਨਹੀਂ ਬੈਠਾਂਗੇ ਨਹੀਂ ਬੈਠਾਂਗੇ, ਕਿਉਂਕਿ ਟਿਕਟ ਨਹੀਂ ਕਨਫਰਮ ਹੋਈ ਹੈਗੀ। ਇੱਕ ਹੋ ਗਈ, ਇੱਕ ਹੋਈ ਨਹੀਂ। ਨਹੀਂ ਫਿਰ ਦੇਖਦੇ ਹਾਂ, ਕੈਂਸਲ ਕਰਕੇ ਬੱਸ ਜਾਵਾਂਗੇ। ਆਪਾਂ ਭਾਈ ਫਿਰਦੇ ਹਾਂ ਗਵਾਲੀਅਰ ਸ਼ਹਿਰ ਦੇ ਵਿੱਚ, ਕਿਉਂਕਿ ਟਿਕਟ ਆਪਣੀ ਹਜੇ ਤੱਕ ਕਨਫਰਮ ਨਹੀਂ ਹੋਈ ਹੈਗੀ, ਹਜੇ ਤੱਕ ਵੇਟਿੰਗ ਜੀ ਸ਼ੋਅ ਕਰ ਰਹੀ ਆ। ਬੜਾ ਜਿਹਾ ਟ੍ਰੇਨ ਨੇ ਬੰਨਿਆ ਹਨਾ।
ਬਹੁਤ ਬੰਦ
ਹੋਰ ਇੱਕ ਆਉਣੀ 11 ਵਜੇ ਉੱਪਰ ਦੀ ਆਹ ਕੰਮ ਕਰਤਾ ਇਸ ਲਾ, ਵੇਟਿੰਗ ਜੀ ਸ਼ੋਅ ਕਰੀ ਜਾਂਦੀ ਆ ਜੇ। ਹੁਣ ਇਹਨਾਂ ਨੂੰ ਕਨਫਰਮ ਨਹੀਂ ਹੋਣਾ, ਕੈਂਸਲ ਵੀ ਨਹੀਂ ਕਰ ਸਕਦੇ ਉਹਨੂੰ।
ਆਹ ਮਾਰਕੀਟ ਚ ਹੋਊ ਅਮਰਤ ਖਾਣ ਨੂੰ ਕੁਝ।
ਹਾਂ, ਹੁਣ ਕੋ ਖਾਣ ਪੀਣ ਨੂੰ ਦੇਖਦੇ ਆ ਇੱਥੇ, ਤਾਂ ਕੱਦੇ ਅੱਕ ਗਏ ਸਟੇਸ਼ਨ ਤੇ ਬੈਠੇ।
ਆਹ ਉਹਦੇ ਹੈਗਾ ਬਾਈ ਦੇ ਪੀਜ਼ਾ ਪੂਜਾ ਲਿਖਿਆ ਹੋਇਆ, ਬਰਗਰ ਬੁਰਗਰ ਪੀਜ਼ਾ ਕੁਝ ਦੇਖਦੇ ਆ।
ਚੱਲ ਆਹ ਦੁਕਾਨ ਤੇ ਬੈਠੇ ਤੇ ਹਾਲਤ ਤੁਹਾਨੂੰ ਪਤਾ ਹੀ ਲੱਗ ਜੂ ਮੇਰੀ ਕਿਵੇਂ ਦੀ ਹੋ ਗਈ, ਹਾਲਤ ਬਾਹਲੀ ਖਰਾਬ ਹੋ ਗਈ ਯਾਰ, ਕਿ ਨਹੀਂ?
80% ਚਾਂਸ ਹੋ ਗਏ ਕਨਫਰਮ ਦੇ।
ਅੱਛਾ ਲਓ ਵੀ, ਟਿਕਟਾਂ ਵੀ ਨਹੀਂ ਲੱਭੀ ਜਾ ਰਿਹਾ ਕੰਮ ਉਧਰ।
ਆਹ ਦੇਖੋ, ਆਹ ਇੱਕ ਦੀ ਵੇਟਿੰਗ ਰਹਿ ਗਈ, ਮੇਰੇ ਵਾਲੀ ਤਾਂ ਕਨਫਰਮ ਹੀ ਹੋਈ ਹੋਈ ਆ, ਅੰਮ੍ਰਿਤ ਵਾਲੀ ਦੀ ਇੱਕ ਦੀ ਵੇਟਿੰਗ ਰਹਿ ਗਈ।
ਹਾਂ, ਇੱਕ ਦੀ ਰਹਿ ਗਈ। ਹਾਂ ਲੈ ਬਈ, ਤੇ ਆਹ ਬਰਗਰ ਮੰਗਾਇਆ ਆਪਾਂ ਨੇ, ਬਰਗਰ ਖਾਂਦੇ ਆ ਪਹਿਲਾਂ, ਫੇਰ ਦੇਖਦੇ ਆ। ਸਾਰਾ ਹੋਈ ਜਾਵੇ, ਆਂਦਾ ਕਰਮ ਤੇਜ਼ ਨੇ ਫਿਰ ਲਵੇ ਲੱਗ ਗਏ।
ਤੇਰੇ ਅੱਜ ਕਰਮਾ ਹੌਲੀ ਹੋ ਗਏ ਥੋੜੇ ਜਿਹੇ।
ਹਾਂ, ਜਾਮ ਹੀ ਹੋ ਗਏ ਪਹਿਲਾਂ ਤਾਂ, ਪਹਿਲਾਂ 6 ਦੀ ਕੱਦੀ ਖੜੀ ਰਹੀ ਆ, ਹੁਣ ਇੱਕ ਦੀ ਹੋਈ ਆ।
ਸਹੀ ਹੈ,
ਹਾਂ, ਤੇ ਹੁਣ ਦੇਖਦੇ ਆ ਕੀ ਬਣਦਾ। ਤੇ ਟਿਕਟ ਵੀ ਆਪਣੀ ਲੱਗਦਾ ਵੀ ਕਨਫਰਮ ਹੋ ਜਾਊਗੀ, ਬਾਕੀ ਦੇਖਦੇ ਆ। ਇੱਕ ਦੀ ਵੇਟਿੰਗ ਰਹਿ ਗਈ, ਪਹਿਲਾਂ 6 ਦੀ ਸੀ ਨਾ।
6 ਦੀ ਸੀ ਪਹਿਲਾਂ।
ਹਾਂ, ਪਹਿਲਾਂ 6 ਦੀ ਵੇਟਿੰਗ ਸੀ, ਹੁਣ ਇੱਕ ਦੀ ਰਹਿ ਗਈ। ਚੱਲ ਦੇਖਦੇ ਆ, ਜੇ ਹੋ ਜਾਵੇ ਕਨਫਰਮ ਵਧੀਆ ਗੱਲ ਆ, ਇੱਕੋ ਜਗ੍ਹਾ ਤੇ ਜਾ ਕੇ ਉਤਰਾਂਗੇ। ਨਹੀਂ ਫਿਰ ਇੱਥੋਂ ਬੱਸ ਤਾਂ ਫਿਰ ਦਿੱਲੀ ਨੂੰ ਜਾਣਾ ਪੈਣਾ ਪਹਿਲਾਂ, ਫਿਰ ਦਿੱਲੀ ਚੇਂਜ ਕਰਨੀ ਪੈਣੀ ਆ ਬੱਸ। ਤੇ ਬਾਕੀ ਚੱਲ ਦੇਖਦੇ ਹਾਂ ਹੁਣ ਜੇ ਕਨਫਰਮ ਹੁੰਦੀ ਆ। ਲਓ ਵੀ, ਖਾਣ ਨੂੰ ਆਪਾਂ ਬਰਗਰ ਮੰਗਾ ਲਿਆ ਤੇ ਆਹ ਆਪਣਾ ਬਰਗਰ ਆ ਗਿਆ, ਨਾਲ ਆ ਗਿਆ ਕੋਕ। ਤੇ ਉਹੀ ਕੰਮ ਹੋ ਗਿਆ ਜਿਹੜਾ ਡਰ ਤੀ, ਟਿਕਟ ਆਪਣੀ ਵੇਟਿੰਗ ਹੀ ਚਲੀ ਗਈ, ਕਨਫਰਮ ਨਹੀਂ ਹੋਈ ਹੈਗੀ। ਤੇ ਇੱਕ ਕਨਫਰਮ ਹੋ ਗਈ, ਹੁਣ ਪਹਿਲਾਂ ਦੱਸਿਆ ਸੀ। ਹੁਣ ਆਪਾਂ ਇੱਥੋਂ ਖਾ ਪੀ ਕੇ ਗਏ ਸੀ ਬਰਗਰ, ਹੁਣ ਆਪਾਂ ਬੱਸ ਸਟੈਂਡ ਚੱਲੇ ਆ ਤੇ ਹੁਣ ਦਿੱਲੀ ਤੱਕ ਬੱਸ ਜਾਣਾ ਪੈਣਾ ਤੇ ਉੱਥੋਂ ਫਿਰ ਦੇਖਦੇ ਆ, ਉੱਥੋਂ ਬੱਸ ਹੀ ਜਾਵਾਂਗੇ। ਹੁਣ ਟ੍ਰੇਨ ਨਹੀਂ ਬੁੱਕ ਕਰਦੇ ਹੈਗੇ, ਟ੍ਰੇਨਾਂ ਰੱਦ ਬਹੁਤ ਕਰਤੀਆਂ ਇਹਨਾਂ ਨੇ, ਉਹਦੇ ਕਰਕੇ ਟਿਕਟ ਨਹੀਂ ਮਿਲ ਰਹੀ।
ਹੈ ਹਾਂ,
ਹੁਣ ਆਪਾਂ ਚੱਲੇ ਆ ਬੱਸ ਸਟੈਂਡ ਤੇ, ਬੱਸ ਸਟੈਂਡ ਇੱਥੋਂ ਨੇੜੇ ਹੀ ਆ। ਉਹੀ ਗੱਲ ਹੋ ਗਈ ਜਿਹੜਾ ਡਰ ਤੀ ਕਿ ਨਹੀਂ?
ਹੋਟਲ ਬਹੁਤ ਨੇ ਉਹ ਸਾਰੇ ਉਰੇ ਲਵੇ ਲਵੇ ਇਹਦੇ ਕਰਕੇ ਹਨਾ।
ਹਾਂ, ਸਹੀ ਗੱਲ ਆ। ਆ ਸਾਰੇ ਇੱਧਰ ਹੋਟਲ ਨੇ। ਤੇ ਹੁਣ ਬੱਸ ਸਟੈਂਡ ਜਾ ਕੇ ਦੇਖਦੇ ਆ ਬੱਸ ਦਾ ਕੀ ਹਿਸਾਬ ਕਿਤਾਬ ਆ, ਹੁਣ ਦਿੱਲੀ ਤੱਕ ਬੱਸ ਜਾਵਾਂਗੇ। ਤੇ ਆਹ ਚੌਂਕ ਚ ਆ ਗਏ, ਇੱਧਰ ਆ ਮਾਲ ਆ ਤੇ ਇੱਥੇ ਮਾਲ ਦੇ ਨਾਲ ਹੀ ਸੜਕ ਜਾਂਦੀ ਆ ਇੱਧਰ ਨੂੰ, ਇੱਧਰ ਬੱਸ ਸਟੈਂਡ ਆ। ਹੁਣ ਬੱਸ ਸਟੈਂਡ ਜਾਂਦੇ ਆਪਾਂ ਤੇ ਬੱਸ ਸਟੈਂਡ ਆਪਾਂ ਪਹੁੰਚ ਗਏ, ਸਾਹਮਣੇ ਬੱਸ ਸਟੈਂਡ ਆ।
ਟਿਕਟ ਬੁੱਕਾਂ ਦੇ ਵਧੀਆ ਸੀ ਨਾ।
ਹੋਰ ਯਾਰ।
ਇੱਕ ਵੇਟਿੰਗ ਰਹਿ ਗਈ ਇੱਕ ਚ, 6 ਤੋਂ 1 ਤੇ ਆ ਗਈ, ਇੱਕ ਚ ਆ ਕੇ ਫਿਰ ਕੈਂਸਲ ਕਰਨੀ ਪੈ ਗਈ। ਚੱਲ ਕੋਈ ਗੱਲ ਨਹੀਂ, ਜੋ ਲਿਖਿਆ ਕਿ ਨਹੀਂ ਸਾਰਾ ਬੱਸ ਦਾ ਸਫ਼ਰ ਲਿਖਿਆ ਹੋਇਆ ਸੀ ਕਰਮਾਂ 'ਚ।
ਹਾਂ, ਬੱਸ ਦਾ ਭਾਈ, ਬੱਸ ਦਾ।
ਹਾਂ, ਤੇ ਹੁਣ ਬੱਸ ਚੱਲਦੇ ਆ।
ਇਹ ਐਕਸਪੀਰੀਅੰਸ ਵੀ ਹੁੰਦਾ, ਇਹ ਕਿਸੇ ਕਿਸੇ ਨੂੰ ਮਿਲਦਾ ਕਰਨ ਨੂੰ।
ਸਹੀ ਗੱਲ ਆ।
ਮਤਲਬ ਇਹ ਨਹੀਂ ਹੈਗਾ, ਇਹ ਹੁਣ ਆਪਾਂ ਨੂੰ ਅੱਜ ਬੱਸ ਦਾ ਮਿਲੂ ਐਕਸਪੀਰੀਅੰਸ।
ਹਾਂ, ਸਹੀ ਗੱਲ ਆ।
ਪਹਿਲਾਂ ਆਪਾਂ ਜਿਵੇਂ ਹੁਣ ਟ੍ਰੇਨ ਦਾ ਕਰ ਰਹੇ ਹਾਂ, ਮਤਲਬ ਹਰੇਕ ਦਾ ਅਲੱਗ ਅਲੱਗ ਆ।
ਹਾਂ, ਤੇ ਹੁਣ ਬੱਸ ਦਾ ਦੇਖਦੇ ਆ ਪਹਿਲਾਂ, ਫਿਰ ਦੇਖਦੇ ਆ, ਮਿਲਦੇ ਆ ਤੁਹਾਨੂੰ। ਆਪਾਂ ਬੱਸ ਸਟੈਂਡ ਪਹੁੰਚ ਗਏ ਤੇ ਇੱਥੋਂ ਹੁਣ ਆਪਾਂ ਬੱਸ ਦਾ ਪਤਾ ਕਰਦੇ ਆ ਪਹਿਲਾਂ। ਇਹ ਆ ਜੀ ਗਵਾਲੀਅਰ ਦਾ ਬੱਸ ਸਟੈਂਡ, ਤੇ ਇੱਥੋਂ ਬੱਸ ਦਾ ਪਹਿਲਾਂ ਪਤਾ ਕਰਦੇ ਆ। ਆਪਾਂ ਇਸ ਟਾਈਮ ਖੜੇ ਆ ਗਵਾਲੀਅਰ ਤੇ ਆਪਾਂ ਟਿਕਟ ਲੈ ਲਈ ਆ ਤੇ ਆਪਾਂ ਚੱਲੇ ਆ ਆਗਰੇ। ਆਪਾਂ ਨੂੰ ਸਿੱਧੀ ਦਿੱਲੀ ਦੀ ਟਿਕਟ ਨਹੀਂ ਲਈ ਹੈਗੀ ਕਿਉਂਕਿ ਦਿੱਲੀ ਬੱਸ ਲੇਟ ਸੀ ਤੇ ਪ੍ਰਾਈਵੇਟ ਬੱਸ ਵੱਧ ਜਾਂਦੀ ਆ ਦਿੱਲੀ ਨੂੰ, ਤੇ ਉਹ ਫਿਰ ਥੋੜ੍ਹੀ ਮਹਿੰਗੀ ਪੈ ਜਾਂਦੀ। ਆਪਾਂ ਸਰਕਾਰੀ ਚੱਲਾਂਗੇ, ਆਪਾਂ ਸਰਕਾਰੀ ਲਈ ਆ ਆਗਰੇ ਦੀ। ਤੇ ਹੁਣ ਆਪਾਂ ਬੈਠਦੇ ਹਾਂ ਬੱਸ 'ਚ ਤੇ ਬਸ ਘੰਟੇ ਤੱਕ ਬੱਸ ਤੁਰੂ ਆਪਣੀ। ਆਹ ਬੱਸ ਆਪਣੀ। ਚੱਲ ਬਈ, ਬੱਸ 'ਚ ਬੈਠ ਗਏ ਆਪਾਂ ਤੇ ਟਾਈਮ ਹੋ ਗਿਆ 8:15, 9 ਵਜੇ ਬੱਸ ਤੁਰੂਗੀ। ਤੇ ਹੁਣ ਆਪਾਂ ਜਾਵਾਂਗੇ ਆਗਰੇ ਤੇ ਫਿਰ ਉੱਥੋਂ ਦੇਖਦੇ ਹਾਂ, ਉੱਥੋਂ ਹੀ ਬੱਸ ਹੀ ਜਾਵਾਂਗੇ ਹੁਣ, ਕਿਉਂਕਿ ਟ੍ਰੇਨ ਦਾ ਹੁਣ ਟਿਕਟ ਦਾ ਬਹੁਤ ਔਖਾ ਹੋ ਜਾਣਾ ਉੱਥੇ ਜਾ ਕੇ, ਕਿਉਂਕਿ ਟਿਕਟਾਂ ਮਿਲਦੀਆਂ ਨਹੀਂ, ਟ੍ਰੇਨਾਂ ਕੈਂਸਲ ਬਹੁਤ ਨੇ। ਤੇ ਆਗਰੇ ਤੋਂ ਫਿਰ ਦਿੱਲੀ, ਦਿੱਲੀ ਤੋਂ ਫਿਰ ਪੰਜਾਬ, ਐਂ ਜਾ ਹੋਊਗਾ। ਬੜਾ ਕੰਮ ਖਰਾਬ ਹੋਇਆ। ਚੱਲ ਕੋਈ ਨਾ, ਇਹ ਵੀ ਲਿਖਿਆ ਹੋਇਆ ਸੀ ਸਫ਼ਰ ਦੇ ਵਿੱਚ। ਬੱਸ ਆਪਣੀ ਚੱਲ ਪਈ ਗਵਾਲੀਅਰ ਤੋਂ ਆਗਰਾ। ਹੁਣ ਤਾਂ ਆਗਰੇ ਆ ਕੇ ਦੇਖਦੇ ਹਾਂ ਕੀ ਹਿਸਾਬ ਕਿਤਾਬ ਆ। ਆ ਬਾਈ, ਬੱਸ ਸਾਡੇ ਨਾਲ ਕਲੋਲ ਹੋਈ ਜਾਂਦੀ ਆ। ਅਸੀਂ ਆ ਸ਼ੀਸ਼ਾ ਨਾ ਬਹੁਤ ਵਾਰ ਬੰਦ ਕਰਤਾ, ਪਤਾ ਨੀ ਕਿੰਨੀ ਵਾਰ ਬੰਦ ਕਰਤਾ ਹੋਊ ਨਾ।
60-70 ਵਾਰ ਮੈਂ ਥੱਕ ਗਿਆ ਆਗਰੇ ਤੋਂ, ਉਥੋਂ ਗਵਾਲੀਅਰ ਤੋਂ ਇਹਨੂੰ ਬੰਦ ਕਰਦਾ।
ਹੋਰ ਗਵਾਲੀਅਰ ਬੰਦ ਕਰਦੇ ਆਉਣੇ, ਫੇਰ ਖੁੱਲ ਜਾਂਦਾ ਇਹ।
ਆ ਹੁਣ ਫੇਰ ਕਰਕੇ ਆਉਣਾ, ਠੰਡ ਆਉਂਦੀ ਆ ਯਾਰ।
ਹੋਰ ਕਰਿਆ, ਉਹ ਦੇਖੋ ਬੰਦ ਕਰਤਾ ਨੀ, ਫੇਰ ਖੁੱਲ ਜਾਣਾ ਇਹਨੇ,
10 ਮਿੰਟ ਨੂੰ ਫੇਰ ਖੁੱਲ ਜੂ।
ਇਹਨੇ ਫੇਰ ਖੁੱਲ ਜਾਣਾ ਥੋੜੇ ਟਾਈਮ ਐਟਮ ਹੀ ਹੋ ਗਈ ਆ। ਚੱਲ ਕੋਈ ਨਾ, ਇਹ ਵੀ ਯਾਦਗਾਰ ਬਣ ਗਈ ਸਫ਼ਰ ਦੀ, ਕਿ ਨਹੀਂ?
ਆਪਣੇ ਵੀ ਹੈ ਨਹੀਂ ਸਫ਼ਰ ਕਰਮਾਂ 'ਚ। ਅਸੀਂ ਨਾ ਟ੍ਰੇਨ ਦੀ ਟਿਕਟ ਮਤਲਬ ਵਧੀਆ ਕਰੀ ਸੀ ਪੂਰੀ, ਸੈਕਿੰਡ ਏਸੀ ਦੀ ਕਰੀ ਸੀ ਵੀ ਪੂਰੇ ਆਰਾਮ ਨਾਲ ਬਹਿ ਕੇ ਜਾਵਾਂਗੇ ਪਿੰਡ ਨੂੰ।
ਹਾਂ, ਹੋਰ ਹੋਈ ਹੋਈ ਨਹੀਂ ਉਹ।
ਹੋਈ ਹੋਣੀ ਹੈਗੀ।
ਚੱਲ ਕੋਈ ਨਾ। ਲਓ ਵੀ ਆਪਾਂ ਪਹੁੰਚ ਗਏ ਆਗਰੇ ਦੇ ਬੱਸ ਸਟੈਂਡ ਤੇ। ਤੇ ਠੰਡ ਨੇ ਭਾਈ ਉਰੇ ਆ ਕੇ ਰਿਕਾਰਡ ਤੋੜਤਾ ਨਾ, ਕਿ ਨਹੀਂ?
ਬਾਹਲੀ ਠੰਡ ਆ।
ਬਹੁਤ ਠੰਡ ਆ। ਬਾਕੀ ਸਾਡਾ ਤੈਨੂੰ ਦੱਸਿਆ ਬੱਸ 'ਚ ਸ਼ੀਸ਼ਾ, ਬਾਕੀ ਇਹ ਬੱਸ 'ਚ ਸਾਡਾ ਸ਼ੀਸ਼ਾ ਵੀ ਬਹੁਤ ਖੁੱਲੀ ਗਿਆ ਕਿ ਨਹੀਂ?
ਪੰਜਾਬ ਜਾਣਾ ਬਹੁਤ ਖੁੱਲੀ ਆ, ਠੰਡ ਬਹੁਤ।
ਤੇ ਥੋੜ੍ਹੀ ਥੋੜ੍ਹੀ ਧੁੰਦ ਵੀ ਪਈ ਹੋਈ ਉਰੇ। ਤੇ ਇੱਥੋਂ
ਇਹ ਤਾਂ ਐਂ ਲੱਗਦਾ ਵੀ ਹਫਤਾ ਹਜ਼ੂਰ ਸਾਹਿਬ ਹੋਰ ਲਾਇਆ ਆਉਂਦਾ ਸੀ।
ਸਹੀ ਗੱਲ ਆ। ਤੇ ਇੱਥੋਂ ਹੁਣ ਬੱਸ ਦੇਖਦੇ ਆ ਦਿੱਲੀ ਨੂੰ, ਫੇਰ ਦੇਖਦੇ ਆ, ਠੰਡ ਬਹੁਤ ਆ।
ਠੰਡ ਦਾ ਬਹੁਤ ਠਾ ਦਿਓ ਯਾਰ।
ਲਓ ਵੀ ਆਪਾਂ ਇੱਥੋਂ ਆਟੋ ਲੈ ਕੇ ਚੱਲੇ ISBT।
ਇਹ
ISBT ਨਾ ਹੀ ਲੈਣਾ ਆਉਂਦਾ, ਨਾ ਹੀ ਬਹੁਤ ਔਖਾ ਹੋਰ ਠੰਡ 'ਚ।
ਤਾਂ ਦਿੱਤਾ ਜਾਂਦਾ ਠੰਡ
ਤੇ ਉੱਥੋਂ ਮਿਲੂ ਦਿੱਲੀ ਨੂੰ ਬੱਸ, ਕਹਿੰਦੇ ਇੱਥੋਂ ਤਾਂ ਮਿਲੀ ਨਹੀਂ ਭਾਈ।
ਹਾਂ, ਉੱਥੇ ਵੀ ਪੱਕਾ ਨਹੀਂ ਪਤਾ ਮਿਲੂ ਕਿ ਨਹੀਂ ਮਿਲੂ, ਬਾਕੀ ਜਾ ਕੇ ਦੇਖਦੇ ਹਾਂ। ਬਾਕੀ ਠੰਡ ਬਹੁਤ ਹੋ ਰਹੀ ਭਾਈ, ਆਟੋ 'ਚ ਚੱਲੇ ਹਾਂ ਉੱਥੇ ਨੂੰ। ਤੇ ਬੱਸ ਆਪਾਂ ਨੂੰ ਮਿਲ ਗਈ, ਬੱਸ ਇੱਥੇ ਰੋਡ ਤੇ ਖੜ ਜਾਂਦੀ ਆ ਦਿੱਲੀ ਵਾਲੀ ਆ ਕੇ। ਤੇ ਆਪਾਂ ਇਹ ਬੱਸ ਚੱਲੇ ਆ ਫਿਰ, ਚੱਲੀਏ ਫਿਰ ਆਈ ਚੱਲਦੇ ਆ।
ਆਗਰੇ ਪਹੁੰਚ ਗਏ ਤੇ ਇਹ ਹੈਗਾ ਆਗਰੇ ਦਾ ISBT, ਤੇ ਇੱਥੋਂ ਦਿੱਲੀ ਨੂੰ ਹੁਣ ਆਹ ਬੱਸ ਜਾਂਦੀ ਹੈ। 10:55 ਤੇ ਬੱਸ ਚੱਲਣ ਲੱਗੀ ਆ, ਇਹਦੇ 'ਚ ਬਹਿ ਕੇ ਚੱਲਦੇ ਆ।
ਚੱਲਦੇ ਆ
ਉੱਤਰ ਪ੍ਰਦੇਸ਼ ਪਰਿਵਾਹਨ।
ਚੱਲ। ਲਓ ਵੀ ਆਗਰੇ ਤੋਂ ਆਪਣੀ ਬੱਸ ਜਿਹੜੀ ਉਹ ਤੁਰਨ ਲੱਗੀ ਆ। ਤੇ ਇਹ ਬੱਸ ਅੰਦਰੋਂ ਐਵੇਂ ਦੀ ਹੁੰਦੀ ਆ। ਕਿੰਨਾ ਕਿਲੋਮੀਟਰ ਦਿੱਲੀ ਉਰੋਂ?
195।
195 ਕਿਲੋਮੀਟਰ ਉਰੋਂ। ਬੱਸ ਆਪਣੀ ਚੱਲ ਪਈ ਆ। ਕਿੰਨਾ ਰਹਿ ਗਿਆ ਦਿੱਲੀ ਉਰੋਂ? ਇਹ ਤਾਂ ਬਸ ਤੁਰ ਹੀ ਆ ਨਾ।
ਹਾਂ, 195 ਆ ਟੋਟਲ।
95, 192 ਰਹਿ ਗਿਆ ਨਾ। ਚੱਲ। ਲਓ ਵੀ ਆਪਾਂ ਦਿੱਲੀ ਪਹੁੰਚ ਗਏ ਤੇ ਧੁੰਦ ਦੇਖੋ ਕਿਵੇਂ ਆ। ਹੋ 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 ਹੋ। ਹੁਣ ਆਪਾਂ ਇੱਥੋਂ ਚੱਲਦੇ ਆ ਮੈਟਰੋ ਸਟੇਸ਼ਨ ਹੈ ਨਾ, ਮੈਟਰੋ ਸਟੇਸ਼ਨ ਜਾਣਾ ਹੁਣ।
ਹਾਂ, ਮੈਟਰੋ ਸਟੇਸ਼ਨ ਮੈਪ ਲਾਇਆ ਹੋਇਆ ਆਪਾਂ।
ਠੀਕ, ਬਸ ਠੀਕ ਆ। ਉੱਥੋਂ ਫਿਰ ਆਪਾਂ ਕਿੱਥੇ ਜਾਣਾ?
ਹੈਂ,
ਮੈਟਰੋ ਸਟੇਸ਼ਨ ਤੋਂ ਕਿੱਥੇ ਜਾਣਾ?
ਮੈਟਰੋ ਸਟੇਸ਼ਨ ਤੋਂ ਜਾਵਾਂਗੇ ਆਪਾਂ ਕਸ਼ਮੀਰੀ ਗੇਟ, ਉੱਥੋਂ ਬੱਸ ਮਿਲੂਗੀ ਆਪਾਂ ਨੂੰ।
ਬਸ ਠੀਕ ਆ। ਟ੍ਰੇਨ ਦੇ ਲਾ ਮਿਲੀ ਨਹੀਂ ਹੈਗੀ, ਇੰਨਾ ਸਾਨੂੰ ਹੈਰਾਨ ਹੋਣਾ ਪਿਆ। ਤੇ ਬਾਕੀ ਚੱਲ ਹੁਣ ਮੈਟਰੋ ਸਟੇਸ਼ਨ ਜਾ ਕੇ ਦੇਖਦੇ ਆ। ਤੇ ਆ Delhi bus stand. ਤੇ ਟ੍ਰੇਨ ਨੇ ਇੰਨਾ ਹੈਰਾਨ ਕਰਿਆ, ਬੱਸਾਂ ਬਦਲਣੀਆਂ ਪਈਆਂ ਬਹੁਤ ਜ਼ਿਆਦਾ। ਪਹਿਲਾਂ ਗਵਾਲੀਅਰ ਤੋਂ ਆਗਰੇ, ਆਗਰੇ ਤੋਂ ਦਿੱਲੀ, ਹੁਣ ਦਿੱਲੀ ਤੋਂ ਮੈਟਰੋ ਜਾਣਾ ਪੈਣਾ, ਉੱਥੋਂ ਫੇਰ ਬੱਸ ਮਿਲੂਗੀ ਹੁਣ ਅੱਗੇ ਜਾ ਕੇ। ਤੇ ਚੱਲ ਦੇਖਦੇ ਹਾਂ ਕੀ ਬਣਦਾ। ਉਹੀ ਕੰਮ ਫੇਰ ਹੋ ਗਿਆ ਉਰੇ ਆ ਕੇ। ਹੁਣ ਇਹ ਕਹਿੰਦੇ ਮੈਟਰੋ 7 ਵਜੇ ਚੱਲੂਗੀ, ਟਾਈਮ ਵੱਜਿਆ ਹਜੇ 6। ਹੁਣ ਇੱਥੋਂ ਸਿਟੀ ਬੱਸ ਜਾਣਾ ਪੈਣਾ। ਹੁਣ ਇੱਥੋਂ ਕਸ਼ਮੀਰੀ ਗੇਟ ਹੈ ਨਾ, ਉੱਥੋਂ ਫਿਰ ਪੰਜਾਬ ਵਾਲੀ ਬੱਸ ਮਿਲੂਗੀ, ਕਿਉਂਕਿ ਪੰਜਾਬ ਵਾਲੀ ਬੱਸ ਤਾਂ ਉੱਥੋਂ ਮਿਲੂਗੀ ਨਾ PRTC ਤੋਂ, ਕਿਉਂਕਿ ਉੱਥੋਂ
ਕਸ਼ਮੀਰੀ ਗੇਟ, ਹਾਂ। ਹਾਂ, ਉੱਥੇ ISBT ਤੋਂ ਹੀ ਚੱਲਦੀਆਂ ਨੇ ਨਾ ਪੰਜਾਬ ਨੂੰ ਬੱਸਾਂ।
ਹਾਂ ਸਾਰੀਆਂ ਬੱਸਾਂ ਉੱਥੋਂ ਹੀ ਚੱਲਦੀਆਂ ਨੇ।
ਹਾਂ,
ਤੇ ਹੁਣ 13ਵੀਂ ਹੋ ਜਾਂਦੀ ਹੈ ਜਿੱਥੇ ਵੀ ਜਾਂਦੇ ਆ, ਜੱਗੋ 13ਵੀਂ ਹੈ ਨਾ।
13ਵੀਂ ਹੁੰਦੀ ਆ, 13ਵੀਂ ਜੈਗੋ ਦੀ।
ਹੋਰ ਚੱਲ ਕੋਈ ਨਾ, ਇਹ ਵੀ ਲਿਖਿਆ ਦੀ ਸਫ਼ਰ ਦੇ ਵਿੱਚ ਆਪਣੇ ਲੇਖਾ ਜੋਖਾ ਬੱਸ ਦਾ ਕਿ ਨਹੀਂ।
ਸਹੀ ਹੈ, ਸਹੀ ਹੈ। ਇਹਨਾਂ ਦੇ ਦੇਣੇ ਸੀ ਪੈਸੇ ਭਾਈ।
ਹਾਂ, ਬਾਕੀ ਐ ਨਾ ਅਸੀਂ ਰਾਤ ਨੂੰ ਤੁਰੇ ਸੀ, ਉਹ ਬੱਸ ਥੋੜ੍ਹੀ ਹੈਰਾਨ ਤਾਂ ਹੋਏ ਆ, ਬਾਕੀ ਦਿਨੇ ਤਾਂ ਬੱਸਾਂ ਮਿਲ ਜਾਂਦੀਆਂ, ਕੋਈ ਇਹੋ ਜਿਹਾ ਇਸ਼ੂ ਨਹੀਂ ਹੈਗਾ।
ਹਾਂ, ਮਿਲੀ ਜਾਂਦੀ ਹਰਿਆਣਾ ਰੋਡਵੇਜ਼।
ਚਲੋ ਹੁਣ ਮਿਲਦੇ ਆ ਤੁਹਾਨੂੰ ਆਪਾਂ ਉੱਥੇ ਜਾ ਕੇ ਦੇਖਦੇ ਆ ਵੀ ਬੱਸ ਮਿਲ ਜੇ ਪਹਿਲਾਂ ਪੰਜਾਬ ਦੀ, ਫਿਰ ਦੇਖਦੇ ਆ। ਆਪਾਂ ਬੈਠ ਗਏ ਸਿਟੀ ਬੱਸ 'ਚ ਤੇ ਹੁਣ ਆਪਾਂ ਚੱਲਦੇ ਆ ਕਸ਼ਮੀਰੀ ਗੇਟ।
ਆਪਾਂ ਇਹ ਦਿੱਲੀ ਦੇ ਬੱਸ ਸਟੈਂਡ ਪਤਾ ਕਿਹੜਾ ਸੀਗਾ ਨਾ ਇਹ?
ਜਿਹੜਾ ਆਹ ਉਹ ਲਿਖਿਆ ਹੋਇਆ ISBT ਸਰਾਈ ਕਾਲੇ ਖਾਂ।
ਆਹ ਬੱਸ ਸਟੈਂਡ ਤੇ ਉਤਰੇ ਆਪਾਂ। ਅੱਛਾ, ਸਰਾਈ ਕਾਲੇ ਖਾਂ ਬੱਸ ਸਟੈਂਡ ਦੀ ਹੈ। ਠੀਕ ਆ। ਤੇ ਹੁਣ ਆਪਾਂ ਕਸ਼ਮੀਰੀ ਗੇਟ ਜਾਣਾ ਨਾ? ਬਸ ਠੀਕ ਆ। ਲਓ ਜੀ, ਪਹੁੰਚ ਗਏ ਕਸ਼ਮੀਰੀ ਗੇਟ ਦੇ ਬੱਸ ਸਟੈਂਡ ਤੇ। ਤੇ ਇੱਥੋਂ ਹੁਣ ਬੱਸ ਦੇਖਦੇ ਹਾਂ ਪੰਜਾਬ ਵਾਸਤੇ ਕਿ ਕਿੱਥੋਂ ਮਿਲੂਗੀ। ਤੇ ਟਾਈਮ 7 ਹੀ ਵੱਜ ਗਏ ਤਕਰੀਬਨ ਸਵੇਰ ਦੇ। ਬਸ ਥੋੜ੍ਹਾ ਟਾਈਮ ਰਹਿ, 7 ਵੱਜਣ ਵਾਲੇ ਹੋ ਗਏ। ਆਪਾਂ ਪਹੁੰਚ ਗਏ ਭਾਈ ਬੱਸ ਸਟੈਂਡ ਤੇ। ਲਓ ਵੀ, Punjab roadways ਆਪਾਂ ਨੂੰ ਮਿਲ ਗਈ ਦਿੱਲੀ ਬੱਸ ਅੱਡੇ ਤੋਂ, ਤੇ ਆਪਾਂ ਇਹ ਜਾਵਾਂਗੇ ਹੁਣ। ਇੱਧਰ ਵੀ ਖੜੀਆਂ ਨੇ ਸਾਰੀਆਂ। ਬੱਸ ਆਪਣੀ ਦਿੱਲੀ ਤੋਂ ਤੁਰ ਪਈ ਜੀ Punjab roadways, ਤੇ ਆਪਾਂ ਤੁਰ ਪਏ ਤੇ ਹੁਣ ਇਹ ਰਸਤੇ 'ਚ ਰੁਕੂਗੀ ਕਿਸੇ ਢਾਬੇ 'ਤੇ, ਉੱਥੇ ਵੀ ਤੁਹਾਨੂੰ ਦਿਖਾਵਾਂਗੇ ਤੇ ਉੱਥੇ ਖਾਣ ਪੀਣ ਨੂੰ ਰੁਕਦੀ ਹੁੰਦੀ ਹੈ। ਤੇ ਬਸ ਪੰਜਾਬ ਫਾਈਨਲੀ ਪਹੁੰਚ ਹੀ ਗਏ ਮੰਨ ਲਓ ਬਸ ਹੁਣ ਤਾਂ। ਲਓ ਵੀ, ਬੱਸ ਆਪਣੀ ਢਾਬੇ ਤੇ ਰੁਕ ਗਈ। ਹਵਾ ਚੱਲਦੀ ਆ ਨਾ, ਹਵਾ ਚੱਲਦੀ ਆ।
ਹਵਾ ਬਹੁਤ ਠੰਡੀ ਚੱਲਦੀ
ਹੋਰ ਆਹ ਢਾਬੇ ਤੇ ਖੜੇ ਆ ਅੰਬਾਲੇ ਤੋਂ ਮਗਰ, ਪਿੱਛੇ ਖੜੇ ਆ ਥੋੜਾ ਜਿਹਾ ਹਜੇ, ਅੰਬਾਲੇ ਤੋਂ ਮਗਰ ਹੀ ਖੜੇ ਆ ਥੋੜਾ ਜਿਹਾ ਮੈਨੂੰ ਲੱਗਦਾ। ਹਾਂ ਵੀ, ਕੀ ਕਹਿੰਦੀ ਆ ਠੰਡ?
ਹੈ।
ਠੰਡ ਕੀ ਕਹਿੰਦੀ ਆ?
ਠੰਡ ਤਾਂ ਇਹ ਕਹਿੰਦੀ ਹੈ ਵੀ ਮਹਾਰਾਸ਼ਟਰ 'ਚ ਸਹੀ ਸੀਗੇ, ਉਰੇ ਆ ਕੇ ਪੰਗਾ ਲੈ ਲਿਆ।
ਸਹੀ ਗੱਲ ਆ। ਹੋਰ ਤੇ ਆਹ ਮਗਰ ਆਪਣੀ ਬੱਸ ਖੜੀ ਆ Punjab roadways, ਇਹੀ ਆਊਗੀ ਹੁਣ ਤਾਂ। ਇਹ ਤਾਂ ਲੋਟ ਰਿਹਾ।
ਇਹ ਤਾਂ ਵਧੀਆ। ਜਿਹੜੀ ਬੱਸ 'ਚ ਰਾਤ ਆਇਆ ਉਹਨੇ ਤਾਂ ਬਹੁਤ ਠਾ ਲਿਆ ਸੀ।
ਹਾਂ, ਜਿਹੜੀ ਮਗਰ ਸੀ ਉਹਦਾ ਬਈ ਵਾਹ ਬਈ ਵਾਹ, ਉਹਨੇ ਠੰਡ ਚਾੜਤੀ ਆ ਨਾ।
ਪਤਾ ਨਹੀਂ ਉਹਦੇ ਸ਼ੀਸ਼ੇ ਹੀ ਇਹੋ ਜਿਹੇ ਸੀਗੇ, ਹਵਾ ਹੀ ਕ੍ਰਾਸ ਹੁੰਦੀ ਸੀ ਸਾਰੀ।
ਹੋਰ ਇਹ ਤਾਂ ਨਿੱਘ ਰਿਹਾ ਇਹ ਤਾਂ।
ਇਹ ਤਾਂ ਨਿੱਘ ਰਿਹਾ।
ਤੇ ਹੁਣ ਆਪਾਂ ਬਹਿਨੇ ਆ ਬੱਸ 'ਚ। Punjab roadways ਬੱਸ ਉਰੇ ਖੜਦੀਆਂ ਨੇ ਆ ਕੇ ਨਾ। ਚੱਲ ਚੱਲੀਏ। ਹਜ਼ੂਰ ਸਾਹਿਬ ਜਿਹੜਾ ਮੌਸਮ ਸੀ ਉਹ ਬਹੁਤ ਵਧੀਆ ਸੀ, ਤੇ ਇੱਥੇ ਤਾਂ ਬਹੁਤ ਠੰਡ ਆ। ਹਜੇ ਆਪਾਂ ਹਰਿਆਣੇ 'ਚ ਆ ਤੇ ਪੰਜਾਬ 'ਚ ਵੀ ਇੱਕਣੀ ਠੰਡ ਆ। ਤੁਸੀਂ ਦੇਖੋ ਇੱਧਰ। ਤੇ ਆਹ ਬੱਸ ਆਪਣੀ ਢਾਬੇ ਤੇ ਖੜੀ ਆ, ਇੱਥੇ ਆਪਾਂ ਚਾਹ ਪੀਤੀ ਆ ਤੇ ਬਸ ਇੱਥੋਂ ਹੁਣ ਤੁਰਦੇ ਆ ਤੇ ਫਿਰ ਪਹੁੰਚਦੇ ਆ ਪੰਜਾਬ। ਤੇ ਵੈਸੇ ਆਪਣਾ ਹੈਗਾ ਤੀ ਆਗਰੇ ਦਾ, ਪਰ ਹੁਣ ਠੰਡ ਕਰਕੇ ਆਪਾਂ ਨੂੰ ਕੈਂਸਲ ਕਰਨਾ ਪੈ ਗਿਆ। ਹੁਣ ਥੋੜਾ ਮੌਸਮ ਸੈੱਟ ਤੇ ਬਣਾਵਾਂਗੇ। ਤੇ ਬਾਕੀ ਬਸ ਹੁਣ ਚੱਲਦੇ ਆ, ਬਸ ਤੁਰ ਪਏ ਵੀ ਆਪਣੀ।
ਲਓ ਵੀ ਤੁਰ ਪਏ ਆਪਾਂ ਢਾਬੇ ਤੋਂ। ਬਾਹਰ ਤਾਂ ਬਾਈ ਬਹੁਤ ਠੰਡ ਆ ਕਿ ਨਹੀਂ? ਆਪਾਂ ਖੰਨੇ ਪਹੁੰਚ ਗਏ ਤੇ ਖੰਨੇ ਵੀ ਆਪਾਂ ਬੱਸ 'ਚ ਬੈਠ ਗਏ ਤੇ ਹੁਣ ਆਪਾਂ ਚੱਲਦੇ ਹਾਂ ਪਿੰਡ ਨੂੰ ਆਪਣੇ। ਤੇ ਜ਼ਿਆਦਾ ਰਸਤੇ 'ਚ ਬਲੌਗਿੰਗ ਨਹੀਂ ਕੀਤੀ ਹੈਗੀ ਕਿਉਂਕਿ ਠੰਡ ਬਹੁਤ ਤੀ। ਤੇ ਠੀਕ ਆ ਜੀ, ਪੰਜਾਬ ਫਾਈਨਲੀ ਪਹੁੰਚ ਗਏ ਤੇ ਖੰਨੇ ਤੋਂ ਆਪਾਂ ਚੱਲਦੇ ਹਾਂ ਘਰ ਨੂੰ। ਹਾਂਜੀ, ਆਪਾਂ ਘਰੇ ਪਹੁੰਚ ਗਏ ਤੇ ਆਪਾਂ ਜਿਵੇਂ ਤੁਹਾਨੂੰ ਪਤਾ ਕਿ ਆਪਾਂ ਗਏ ਹੋਏ ਸੀ ਯਾਤਰਾ 'ਤੇ ਹਜ਼ੂਰ ਸਾਹਿਬ ਤੇ ਉਸ ਤੋਂ ਬਾਅਦ ਆਪਾਂ ਆਏ ਸੀ ਗਵਾਲੀਅਰ ਤੇ ਹੁਣ ਆਪਾਂ ਘਰੇ ਪਹੁੰਚ ਗਏ। ਤੇ ਜਿਵੇਂ ਤੁਹਾਨੂੰ ਪਤਾ ਹੀ ਆਪਣੀ ਟ੍ਰੇਨ ਤੀ ਉਹ ਜਿਹੜੀ ਕੈਂਸਲ ਹੋ ਗਈ ਤੀ ਤੇ ਮਤਲਬ ਕਨਫਰਮ ਨਹੀਂ ਹੋਈ, ਟਿਕਟ ਕੈਂਸਲ ਤਾਂ ਨਹੀਂ ਹੋਈ ਤੀ। ਤੇ ਜਿਵੇਂ ਤੁਹਾਨੂੰ ਪਤਾ ਹੀ ਆਪਣੀ ਟ੍ਰੇਨ ਤੀ ਜਿਹੜੀ ਉਹ ਟਿਕਟ ਜਿਹੜੀ ਕਨਫਰਮ ਨਹੀਂ ਹੋਈ ਤੀ, ਇੱਕ ਕਨਫਰਮ ਹੋਈ ਤੀ, ਇੱਕ ਹੋਈ ਨਹੀਂ ਸੀ। ਉਹਦੇ ਕਰਕੇ ਆਪਾਂ ਫਿਰ ਬਾਏ ਬੱਸ ਆਏ ਹਾਂ। ਪਹਿਲਾਂ ਆਪਾਂ ਗਵਾਲੀਅਰ ਤੋਂ ਆਗਰਾ, ਆਗਰੇ ਤੋਂ ਦਿੱਲੀ, ਦਿੱਲੀ ਤੋਂ ਪੰਜਾਬ। ਤੇ ਹੁਣ ਇਹ ਵੀਡੀਓ ਨੂੰ ਕਰਦੇ ਹਾਂ ਇੱਥੇ ਐਂਡ ਤੇ ਮਿਲਾਂਗੇ ਨੈਕਸਟ ਬਲੌਗ 'ਚ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ। ਧੰਨਵਾਦ ਜੀ।